ਦਾਸ ਕਰਿਓ ਦੇ ਭਗਤ ਬੜਾਏ ਬਿਰਾਵਰੇ।
ਅੱਜ ਆਏ ਆ ਆਪਾਂ khamb jathere, ਆਪਣੇ
Ram ਮੋਹਿ ਦੇਖਾ ਜੈਸੇ ਸੋ ਸੁਨ ਚਰਿਤ ਵਿਸ਼ੇਸ਼ਾ।
ਸਿੰਬਲ ਮਜਾਰਾ ਪਿੰਡ।
ਜੇ ਕੌਤਕ ਕਰ ਪਰਮ ਨ ਕਾਹੂ, ਜਾਣਾ ਅਨੁਜ ਨ ਮਾਤ ਪਿਤਾਹੂ।
ਚੇਤ 14 ਦੀ ਮੱਸਿਆ ਤੋਂ ਇੱਕ ਦਿਨ ਪਹਿਲਾਂ ਪਹੁੰਚੇ ਆ ਜੀ
ਜਾਨਿ ਪਾ ਨਿਧਾਈ ਮੋਹਿ ਧਰਨਾ, ਸ਼ਿਆਮਲ ਗਾਤ ਅਰੁਣ ਕਰ ਚਰਨਾ।
ਸਿੰਬਲ ਮਜਾਰਾ ਪਿੰਡ 'ਚ।
ਤਬ ਮੈਂ ਭਾਗ ਚਲੋ ਰਵਾਈ, ਰਾਮ ਗੁਣ ਬਲ
ਇਹ ਜੀ ਜਠੇਰੇ, khamb jathere, khamb jathere ਭਵਨ ਆ ਜੀ।
ਕਰ ਜੇ ਕਾਰਜ ਪਾਤਾ। ਬ੍ਰਹਮਾ ਲੋਕ ਲਗੇ ਗਇਓ ਮੈਂ ਚਿਤ ਮੈਂ
ਆ ਮੇਨ ਐਂਟਰੈਂਸ ਆ ਜੀ। ਦੇਖੋ ਲਾਗੇ ਦਾ ਨਜ਼ਾਰਾ।
ਅੰਗਦ ਕਰ
ਨਵੇਂ ਸ਼ਹਿਰ ਦੇ ਬਿਲਕੁਲ ਲਾਗੇ ਪੈਂਦਾ ਇਹ ਪਿੰਡ ਸਿੰਬਲ ਮਜਾਰਾ।
ਸਭ ਵਰਨ ਦੀਨ ਕਰੇ ਜਹਾਂ ਲਗੇ ਗਤ ਮੋਰ।
ਇਹ ਜੀ ਸਿੰਬਲ ਮਜਾਰਾ khamb ਸਤੀ ਮਾਤਾ ਭਵਨ। ਲਓ ਜੀ, ਤੁਹਾਨੂੰ ਅੰਦਰ ਲੈ ਕੇ ਜਾਂਦੇ ਆ,
ਜੈ ਜੈ ਸ਼੍ਰੀ ਰਾਮ ਕਰੋ ਕਲਿਆਣ। ਮੰਗਲ
ਅੰਦਰ ਲੈ ਕੇ ਜਾਂਦੇ ਆ। ਪਕੌੜਿਆਂ ਦੀ ਤਿਆਰੀ ਹੋ ਰਹੀ ਹੈ ਜੀ, ਚਾਹ ਪਕੌੜਿਆਂ ਦੀ ਤਿਆਰੀ ਹੋ ਰਹੀ ਹੈ ਇੱਧਰ।
ਮਿਲਿਓ ਨੈਣ ਕਰਾਈ ਜਬ ਭਇਓ ਪੁਲਿਸ ਪਾਵਤ ਮੋਕੇ।
ਲੰਗਰ ਤਿਆਰ ਹੋ ਰਿਹਾ ਜੀ,
ਮਤਕਾਈ ਸਕਲ
ਜਲੇਬੀਆਂ ਬਣਦੀਆਂ ਪਈਆਂ ਜੀ, ਪਕੌੜੇ ਰੈਡੀ ਆ,
ਰਾਲ ਮਾਰਿ ਮਾਰਾ
ਜਲੇਬੀਆਂ ਬਣ ਰਹੀਆਂ ਨੇ, ਸੇਵਾ ਕਰ ਰਹੇ ਨੇ ਸਾਰੇ ਜਣੇ।
ਰਚਨਾ ਅਜ
ਪ੍ਰਸ਼ਾਦੇ ਬਣ ਰਹੇ ਨੇ, ਸਬਜ਼ੀਆਂ ਬਣ ਰਹੀਆਂ ਨੇ।
ਰਾਮ ਜੈ ਰਾਮ ਜੈ ਰਾਮ ਜੈ ਰਾਮ ਜੈ ਰਾਮ ਜੈ ਜੈ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ ਜੈ ਰਾਮ ਰਾਮ ਜੈ ਜੈ ਰਾਮ।
ਅਸੀਂ ਪਹੁੰਚ ਚੁੱਕੇ ਹਾਂ ਇੱਥੇ ਅੱਜ, ਹਰ ਸਾਲ ਆਈਦਾ ਇੱਥੇ ਜੀ।
ਉਹ ਚਤੁਰਾਨਨ ਗੌਰੀ ਕਾ ਅਗਨਿਤ ਕੋੜ ਜਨ ਰਤਨ ਰਜਨੀ ਕਾ।
ਜਿੰਨੇ ਮੇਰੇ ਖੰਭ ਭਰਾ ਜਿੰਨੇ ਹੈਗੇ ਆ ਸਾਰੇ ਸ਼ੇਅਰ ਕਰ ਦਿਓ ਵੀਡੀਓ,
ਅਗਨਿਤ ਲੋਕਪਾਲ ਜਮਕਾਲਾ, ਅਗਨਿਤ ਭੂਮਿ ਵਿਸ਼ਾਲਾ।
ਆਪੋ ਆਪਣੇ ਚੈਨਲ ਤੇ ਸਾਰੇ ਸ਼ੇਅਰ ਕਰ ਲਓ ਆਈਡੀ ਤੇ, ਤਾਂ ਕਿ ਤੁਹਾਨੂੰ ਲਾਈਵ ਸਾਰਾ ਕੁਝ ਦਿਖਾਇਆ ਜਾਵੇ ਅੱਜ।
ਆਦਰ ਕਰੇ ਸਭ ਲਿਖਨ ਅਪਾਰਾ, ਨਾਨਾ ਬਤ ਕੇਸ ਵਿਸਤਾਰਾ। ਸੁਰ ਸਿੱਧ ਨਾਰ ਨਰ ਕਿਨਰ ਕਰ ਪ੍ਰਕਾਰ ਸੁਤ ਚਤੁਰਾ ਕਰੇ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹਾਲੇ ਸਿਰਫ ਇੱਕ ਦੋ ਪਰਿਵਾਰ ਹੀ ਆਏ ਆ, ਜਿੱਦਾਂ ਕਿ ਅਸੀਂ ਆਏ ਆ ਜੀ, ਇੱਕ ਪਰਿਵਾਰ ਹੋਰ ਆਇਆ ਬਸ।
ਜੋ ਨਹੀਂ ਤੀਰਥਾ ਨਾ ਇਸਨਾ, ਜੋ ਮਾਨੋ ਨਾ ਸਮੁਦਾ, ਜੋ ਮਾਨੋ ਨ ਸਮਾਇ, ਸੋ ਸਭ ਅਦਭੁਤ ਦੇਖੋ ਕਾਰਨ ਵਿਧਿ ਨਾ ਜਾਇ।
ਹੌਲੀ ਹੌਲੀ ਇੱਥੇ ਰਸ਼ ਪਊਗਾ। ਇਹ ਹੈਗੀ ਮੇਨ ਐਂਟਰੈਂਸ, ਤਿੰਨ ਗੇਟ ਨੇ ਅੰਦਰ ਜਾਣ ਵਾਸਤੇ।
ਸਿਆਵਰ ਰਾਮ ਜੈ ਜੈ।
ਇੱਕ ਵਾਰ ਤੁਹਾਨੂੰ ਇੱਥੋਂ ਬਾਹਰ ਖੜੇ ਹੋ ਕੇ ਦਿਖਾ ਦਿੰਦੇ ਹਾਂ ਪੂਰਾ ਹਾਲ ਬਾਹਰਲਾ।
ਏਕ ਏਕ ਬ੍ਰਹਮਾਂਡ ਮਹੋ ਰਹੂ ਬਰਸ ਕਤਈ, ਏਕ ਦੀ ਕਤ ਚਰਉ ਮੈਂ ਰਤਨ ਅਸਾਏ
ਇੱਧਰਲੀ ਸਾਈਡ ਲੰਗਰ ਲੱਗਦਾ ਜੀ, ਬੰਦ ਆ ਜੀ, ਇੱਥੇ ਲੰਗਰ ਲੱਗੇਗਾ ਜੀ, ਮੁੜ ਕੇ ਵਰਤਾਇਆ ਜਾਏਗਾ। ਇੱਧਰਲੀ ਸਾਈਡ ਝੰਡਾ ਚੜਾਇਆ ਜਾਏਗਾ ਜੀ।
ਰਾਮ ਜੈ ਰਾਮ ਕਰੋ ਕਲਿਆਣ।
ਤੇ ਸਾਹਮਣੇ ਉਹ ਬਾਥਰੂਮ ਬਣੇ ਹੋਏ ਨਵੇਂ ਜੀ, ਨਵੇਂ ਬਾਥਰੂਮ ਬਣੇ ਨੇ, ਜਿਨ੍ਹਾਂ ਨੇ ਨਹੀਂ ਦੇਖੇ ਮੇਰਾ ਵੀ ਦੇਖ ਸਕਦੇ ਨੇ।
ਮੰਗਲ ਭਵਨ ਸੁਮੰਗਲ ਹਾਰੇ, ਕਰੋ ਸੁਗਮ ਰਾਜ ਬਿਹਾਰੀ।
ਹੁਣ ਆਪਾਂ ਤੁਹਾਨੂੰ ਘੁਮਾ ਕੇ ਅੰਦਰ ਲੈ ਕੇ ਜਾਂਦੇ ਹਾਂ।
ਸੋ ਲੋਕ ਕੇ ਬਿਨ ਵਿਦਾਤਾ, ਬਿਨ
ਆਹ ਦੇਖੋ ਜੀ ਅੰਦਰ ਦਾ ਵਿਊ ਹੈ, ਅੰਦਰ ਰਮਾਇਣ ਦਾ ਪਾਠ ਚੱਲ ਰਿਹਾ ਜੀ, ਜੋ ਕਿ ਕੱਲ੍ਹ ਦਾ ਆਰੰਭ ਕੀਤਾ ਹੋਇਆ ਜੀ, ਅੱਜ ਭੋਗ ਪੈਣਗੇ।
ਦਾਤਾ। ਤਾਰਾ।
ਆਹ ਅੰਦਰ ਦਾ ਮਾਹੌਲ ਹੈ ਜੀ।
ਦੇਖ ਸਕਦੇ ਹੋ ਤੁਸੀਂ। ਭਵਨ ਦੇਖ ਲਓ ਜੀ। ਆਹ ਸਾਡੇ ਨਿਆਣੇ ਬੈਠੇ ਆ ਜੀ, ਆ ਦੇਖੋ, ਆਹ ਨਿਆਣੇ ਸਾਡੇ ਆਏ ਹੋਏ ਆ, ਮੂੰਹ 'ਚ ਹੱਥ ਪਾਈ ਜਾਂਦੇ ਆ ਇਹਦੇ। ਆਹ ਮਾਤਾ ਸਾਡੀ ਬੈਠੀ ਆ। ਲਓ ਜੀ, ਸਤੀ ਮਾਤਾ ਦਾ ਭਵਨ ਆਪਾਂ ਦਿਖਾਤਾ ਤੁਹਾਨੂੰ ਸਾਰਿਆਂ ਨੂੰ, ਦੇਖ ਸਕਦੇ ਹੋ ਤੁਸੀਂ, ਕਰੋ ਦਰਸ਼ਨ ਬੈਠੇ ਬੈਠੇ ਆਪਣੇ ਆਪਣੇ ਘਰੇ, ਆਪੋ ਆਪਣੇ ਘਰੇ ਬੈਠੇ ਦੇਖ ਸਕਦੇ ਹੋ ਤੁਸੀਂ ਮਾਤਾ ਸਤੀ ਦਾ ਭਵਨ। ਇੱਧਰ ਜੋਤ ਜਗਦੀ ਪਈ ਹੈ ਇਸ ਟਾਈਮ, ਰਾਮਾਇਣ ਦਾ ਪਾਠ ਚੱਲ ਰਿਹਾ ਹੈ।
ਰਾਮ ਜੈ ਜੈ ਰਾਮ ਰਾਮ ਕਰੋ ਕਲਿਆਣ ਬਸਿਓ ਸੀਤਾ ਮੰਗਲ ਭਵਨ ਹੋ ਮੰਗਲ ਹਾਰੀ।
ਤੁਹਾਨੂੰ ਲਾਈਵ ਦਿਖਾ ਰਿਹਾ ਮੈਂ, ਯਾਨੀ ਕਿ ਤੁਹਾਡਾ ਆਪਣਾ sonukhamb ਟਿੱਬੇ ਵਾਲਾ।
ਜੈ ਰਾਮ ਜੈ ਰਾਮ ਜੈ ਰਾਮ ਜੈ ਰਾਮ ਜੈ ਰਾਮ।
ਉਹ ਇਹ ਸੀਗਾ ਅੱਜ ਦਾ ਆਪਣਾ ਲਾਈਵ ਇਹਨਾਂ ਕੁ। ਬਾਕੀ ਜਿੱਦਾਂ ਵੀ ਟਾਈਮ ਮਿਲਿਆ ਆਪਾਂ ਨੂੰ, ਆਪਾਂ ਕਰਾਂਗੇ ਲਾਈਵ। ਟਾਈਮ ਮਿਲਦਾ ਤਾਂ ਆਪਾਂ ਲਾਈਵ ਕਰਾਂਗੇ, ਜੁੜਾਂਗੇ ਜ਼ਰੂਰ। ਬਾਕੀ ਹਲੇ ਇੱਥੇ ਕੁਛ ਨਹੀਂ ਹੈ, ਇਹਦਾ ਮਤਲਬ ਜ਼ਿਆਦਾ ਰਸ਼ ਨਹੀਂ ਹੈਗਾ, ਬਸ ਇੰਨੇ ਕੁ ਬੰਦੇ ਹੀ ਆ ਜੋ ਮੇਰੇ ਪਿੱਛੇ ਦਿਖ ਰਹੇ ਆ। ਤੇ ਬਾਕੀ ਜਿੱਦਾਂ ਵੀ ਸੰਗ ਆਉਂਦਾ ਉੱਦਾਂ ਦਾ ਦਿਖਾਵਾਂਗੇ ਤੁਹਾਨੂੰ ਨਾਲ ਨਾਲ ਥੋੜ੍ਹਾ ਥੋੜ੍ਹਾ ਕਰਕੇ। ਦੇਖਦੇ ਆ ਕੋਈ ਬੰਦਾ ਆਪਣਾ ਜੇ ਗੱਲਬਾਤ ਕਰਨਾ ਚਾਹੁੰਦਾ ਹੋਵੇ ਤਾਂ ਆਪਾਂ ਕਰਦੇ ਹਾਂ।
ਦਾਮੋਦਰ ਦੇਖੋ ਜਬ ਨਾਨਾ ਦੇਖਤ ਮਨ ਜਾ। ਰਵੀ ਦੀਹਾ ਪਰੇ ਨਿਤ ਮੋਰ ਆਇਓ।
ਇਹ ਪਿੰਡ ਹੈਗਾ ਜੀ ਸਿੰਬਲ ਮਜਾਰਾ, ਸਿੰਬਲ ਮਜਾਰਾ ਪਿੰਡ। ਇਹ ਅੰਕਲ ਜੀ ਹੁਣੀ ਕੱਲ੍ਹ ਦੀ ਇੱਥੇ ਸੇਵਾ ਨਿਭਾ ਰਹੇ ਆ, ਪਹਿਲਾਂ ਦੇ ਆਏ ਹੋਏ, ਇੱਥੋਂ ਦੇ ਲਾਗੇ ਦੇ ਰਹਿਣ ਵਾਲੇ ਨੇ।
ਮੰਗਲ ਭਵਨ ਹੋ ਮੰਗਲ।
ਆ ਹੁਣੇ ਬਰਫ਼ ਆਈ ਆ।
ਹੁਣ ਬੋਲੋ।
ਸਾਰੀ ਸੰਗਤ ਨੂੰ ਬੜੇ ਪਿਆਰ ਸ਼ਰਧਾ ਨਾਲ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ।
ਇਹ ਨੇ ਭਾਜੀ ਆਪਣੇ ਕਈ, ਕਿਹੜਾ ਪਿੰਡ ਆਪਣਾ?
ਸਿੰਬਲ ਮਜਾਰਾ।
ਇਹ ਭਾਜੀ ਸਿੰਬਲ ਮਜਾਰੇ ਤੋਂ ਹੀ ਨੇ ਜੀ, ਠੀਕ ਹੈ। ਇਹ ਸਨਾਵੇਂ ਤੋਂ ਨੇ, ਇਹ ਸਿੰਬਲ ਮਜਾਰੇ ਵਿੱਚ ਆਏ ਹੋਣੇ, ਲਾਗੇ ਲਾਗੇ ਦੇ ਰਹਿਣ ਵਾਲੇ, ਤੇ ਕੱਲ ਦੀ ਸੇਵਾ ਇੱਥੇ ਨਿਭਾ ਰਹੇ ਆ। ਇਹ ਭਾਜੀ ਹੁਣੀ ਪ੍ਰਧਾਨ ਜੀ ਨੇ। ਤੇ ਬਾਕੀ ਆ ਦੇਖੋ ਜੀ, ਉਹ ਬੰਦੇ ਆਪਣੇ ਵਾਜਾਂ ਮਾਰ ਰਹੇ, ਇਹਨਾਂ ਨੂੰ ਕਹਿੰਦੇ ਸੇਵਾ ਕਰੋ ਆ ਕੇ। ਸੋ ਬਾਕੀ ਬਾਅਦ ਚ ਹੁੰਦੇ ਆ ਜੀ ਲਾਈਵ, ਮਿਲਦੇ ਆ ਬਾਕੀ ਥੋੜੇ ਟਾਈਮ ਬਾਅਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ ਜੀ।
ਮੈਂ ਬਹੁ।